ਬ੍ਰੇਨ ਐਨਿਊਰਿਜ਼ਮ ਹੁੰਦਾ ਹੈ। ਐਨਿਊਰਿਜ਼ਮ ਬੇਸਿਕਲੀ ਕੀ ਹੁੰਦਾ ਹੈਗਾ ਕਿ ਬ੍ਰੇਨ ਦੀਆਂ ਬਲੱਡ ਵੈਸਲਸ ਜਿਹੜੀਆਂ ਹੁੰਦੀਆਂ, ਉਹਨਾਂ ਦੇ ਵਿੱਚ ਇੱਕ ਗੁਬਾਰੇ ਵਰਗੀ ਫੁਲਾਵਟ ਆ ਜਾਂਦੀ ਹੈ ਤੇ ਉਹ ਕਮਜ਼ੋਰ ਹੁੰਦਾ ਤੇ ਉੱਥੋਂ ਲੀਕੇਜ ਹੋ ਜਾਂਦਾ ਹੈਗਾ। ਆਪਾਂ ਖੋਪੜੀ ਖੋਲਦੇ ਸੀਗੇ, ਜਿੱਥੇ ਗੁਬਾਰਾ ਉਹਦੇ ਨੈਕ ਦੇ ਉੱਤੇ ਜਾ ਕੇ ਕਲਿੱਪ ਲਾ ਦਿੱਤਾ ਜਾਂਦਾ ਸੀਗਾ। ਬਲੱਡ ਵੈਸਲਸ ਦੇ ਥਰੂ ਹੀ ਕੈਥ ਲੈਬ ਦੇ ਅੰਦਰ ਜਾ ਕੇ ਉੱਥੇ ਐਨਿਊਰਿਜ਼ਮ ਤੱਕ ਪਹੁੰਚ ਜਾਂਦੇ ਹੈਗੇ ਐਂਜੀਓਗ੍ਰਾਫੀ ਕਰਕੇ ਤੇ ਉਹਨੂੰ ਅੰਦਰੋਂ ਹੀ ਸੀਲ ਕਰ ਦਿੱਤਾ ਜਾਂਦਾ ਹੈਗਾ।
ਕਾਸਟ ਕੀ ਰਹਿੰਦੀ ਹੈ?
ਹਲੇ ਇਹ ਟ੍ਰੀਟਮੈਂਟ ਕਾਸਟਲੀ ਹੈਗਾ, ਦਾ ਖਰਚਾ 3-4 ਲੱਖ ਤੋਂ ਲੈ ਕੇ 10 ਲੱਖ ਤੱਕ ਵੀ ਆ ਜਾਂਦਾ ਹੈਗਾ।
ਕਿੰਨੇ ਸਾਲ ਲੱਗੇ ਜੀ ਇਹ ਸਾਰੀਆਂ ਜਿਹੜੀ ਟੈਕਨੀਕ ਨੂੰ ਸਮਝਣ ਵਾਸਤੇ ਡਾਕਟਰਾਂ ਦੇ ਲਈ ਤੇ ਇਹਨੂੰ ਪੂਰੇ ਤਰੀਕੇ ਨਾਲ ਇੰਪਲੀਮੈਂਟ ਕਰਨਾ?
ਜੀ ਦੇਖ, ਇਹਦੇ ਵਿੱਚ ਜ਼ਿਆਦਾ ਐਡਵਾਂਸਮੈਂਟ ਪਿਛਲੇ 5-7 ਸਾਲਾਂ 'ਚ ਆਈ ਹੈਗੀ ਹੈ।
babushahi ਦੇਖ ਰਹੇ ਹੋ ਤੁਸੀਂ। ਬ੍ਰੇਨ ਦੇ ਟ੍ਰੀਟਮੈਂਟ ਦੀ ਗੱਲ ਕਰੀਏ ਤਾਂ ਲਗਾਤਾਰ ਇਹ 'ਚ ਐਡਵਾਂਸਮੈਂਟਸ ਹੋ ਰਹੀਆਂ ਨੇ। ਇੱਕ ਸਮਾਂ ਹੁੰਦਾ ਸੀ ਜਦੋਂ ਦਿਮਾਗ ਦਾ ਜੇ ਇਲਾਜ ਕਰਨਾ ਹੁੰਦਾ ਸੀ ਤਾਂ ਦਿਮਾਗ ਨੂੰ ਖੋਲ੍ਹ ਕੇ ਹੀ ਕੀਤਾ ਜਾ ਸਕਦਾ ਸੀਗਾ, ਹੋਰ ਤਰੀਕੇ ਦੇ ਨਾਲ ਪੋਸੀਬਲ ਨਹੀਂ ਸੀ। ਪਰ ਜਿਵੇਂ ਜਿਵੇਂ ਐਡਵਾਂਸਮੈਂਟਸ ਹੁੰਦੀਆਂ ਜਾ ਰਹੀਆਂ ਨੇ ਤਾਂ ਉਹਦੇ ਵਿੱਚ ਕਈ ਚੇਂਜਸ ਆ ਰਹੇ ਨੇ। ਹੁਣ ਜਿਹੜਾ ਅੱਜ ਦੇ ਸਮੇਂ 'ਚ ਜੋ ਟ੍ਰੀਟਮੈਂਟ ਚੱਲ ਰਿਹਾ ਹੈਗਾ, ਉਹਦੇ ਵਿੱਚ ਦਿਮਾਗ ਨੂੰ ਖੋਲ੍ਹੇ ਬਿਨਾਂ ਡਾਕਟਰ ਕਿਵੇਂ ਇਲਾਜ ਕਰਦੇ ਨੇ ਤੇ ਕਿਹੜੇ-ਕਿਹੜੇ ਜਿਹੜੇ ਰੋਗ ਹੁੰਦੇ ਨੇ ਦਿਮਾਗ ਨਾਲ ਜੁੜੇ ਹੋਏ, ਜਿਹਦਾ ਇਲਾਜ ਉਹ ਇਸ ਤਰ੍ਹਾਂ ਦੇ ਨਾਲ ਕਰ ਸਕਦੇ ਨੇ, ਉਸ ਬਾਰੇ ਗੱਲਬਾਤ ਕਰਾਂਗੇ। ਬ੍ਰੇਨ ਐਨਿਊਰਿਜ਼ਮ ਟ੍ਰੀਟਮੈਂਟ ਜਿਹੜਾ ਹੈਗਾ, ਉਹਦੇ ਵਿੱਚ ਕੀ ਰੈਵੋਲੂਸ਼ਨ ਆਇਆ, ਡਾਕਟਰ ਵਿਨੀਤ ਸੱਗਰ ਨੇ ਜਿਹੜੇ ਲਿਵਾਸਾ ਹਸਪੀਟਲ ਦੇ ਨਾਲ ਜੁੜੇ ਹੋਏ ਨੇ, ਉਹ ਸਾਡੇ ਨਾਲ ਗੱਲਬਾਤ ਕਰਨਗੇ। ਡਾਕਟਰ ਸਾਹਿਬ, ਪਹਿਲਾਂ ਤਾਂ ਸਿੰਪਲ ਵੇ 'ਚ ਜਿਹੜਾ ਹੈਗਾ ਬ੍ਰੇਨ ਐਨਿਊਰਿਜ਼ਮ ਟ੍ਰੀਟਮੈਂਟ, ਇਹਨੂੰ ਸਮਝਾਓ ਕੀ ਚੀਜ਼ ਹੈ।
ਦੇਖੋ ਜੀ, ਇੱਦਾਂ ਹੁੰਦਾ ਹੈ ਕਿ ਬ੍ਰੇਨ ਦੇ ਵਿੱਚ ਕੁਝ ਬਿਮਾਰੀਆਂ ਹੁੰਦੀਆਂ ਜਿਹਦੇ ਵਿੱਚ ਆਪਣੇ ਬ੍ਰੇਨ 'ਚ ਬਲੀਡਿੰਗ ਹੋ ਜਾਂਦੀ ਹੈਗੀ ਹੈ ਤੇ ਇਹ ਬਲੀਡਿੰਗ ਹੋਣ ਦੇ ਕਾਰਨ ਕਾਫੀ ਸਾਰੇ ਹੁੰਦੇ, ਉਹਨਾਂ ਵਿੱਚੋਂ ਇੱਕ ਕਾਰਨ ਬ੍ਰੇਨ ਐਨਿਊਰਿਜ਼ਮ ਹੁੰਦਾ ਹੈ। ਐਨਿਊਰਿਜ਼ਮ ਬੇਸਿਕਲੀ ਕੀ ਹੁੰਦਾ ਹੈਗਾ ਕਿ ਬ੍ਰੇਨ ਦੀਆਂ ਬਲੱਡ ਵੈਸਲਸ ਜਿਹੜੀਆਂ ਹੁੰਦੀਆਂ, ਉਹਨਾਂ ਦੇ ਵਿੱਚ ਇੱਕ ਗੁਬਾਰੇ ਵਰਗੀ ਫੁਲਾਵਟ ਆ ਜਾਂਦੀ ਹੈ ਤੇ ਉਹ ਕਮਜ਼ੋਰ ਹੁੰਦਾ ਤੇ ਉੱਥੋਂ ਲੀਕੇਜ ਹੋ ਜਾਂਦਾ ਹੈਗਾ। ਤੇ ਇਹਨੂੰ ਲੀਕੇਜ ਨੂੰ ਕੰਟਰੋਲ ਕਰਨਾ ਤੇ ਇਹਨੂੰ ਲੀਕੇਜ ਨੂੰ ਸਟਾਪ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਜਾਨਲੇਵਾ ਹੋ ਸਕਦਾ ਹੈਗਾ। ਤੇ ਅੱਜ ਤੋਂ 15-20 ਸਾਲ ਪਹਿਲਾਂ ਜਿਹੜਾ ਇਹਦਾ ਆਪਰੇਸ਼ਨ ਕਰਕੇ ਹੀ ਇਲਾਜ ਹੋ ਪਾਉਂਦਾ ਸੀ। ਆਪਾਂ ਖੋਪੜੀ ਖੋਲ੍ਹਦੇ ਸੀਗੇ, ਜਿੱਥੇ ਗੁਬਾਰਾ ਉਹਦੇ ਨੈਕ ਦੇ ਉੱਤੇ ਜਾ ਕੇ ਕਲਿੱਪ ਲਾ ਦਿੱਤਾ ਜਾਂਦਾ ਸੀਗਾ। ਪਰ ਹੁਣ ਆਪਾਂ ਕੀ ਕਰਦੇ ਹੈਗੇ, ਹੁਣ ਆਪਾਂ ਸਿਰਫ ਗਰੋਇਨ 'ਚ ਪੰਚਰ ਕਰਕੇ ਬਲੱਡ ਵੈਸਲਸ ਦੇ ਥਰੂ ਹੀ ਕੈਥ ਲੈਬ ਦੇ ਅੰਦਰ ਜਾ ਕੇ ਉੱਥੇ ਐਨਿਊਰਿਜ਼ਮ ਤੱਕ ਪਹੁੰਚ ਜਾਂਦੇ ਹੈਗੇ ਐਂਜੀਓਗ੍ਰਾਫੀ ਕਰਕੇ ਤੇ ਉਹਨੂੰ ਅੰਦਰੋਂ ਹੀ ਸੀਲ ਕਰ ਦਿੱਤਾ ਜਾਂਦਾ ਹੈਗਾ। ਤੇ ਇਸੇ ਟੈਕਨੀਕਸ ਦੇ ਵਿੱਚ ਰਿਫਾਈਨਮੈਂਟ ਹੁੰਦੀ ਰਹਿੰਦੀ ਹੈਗੀ ਹੈ ਤੇ ਟਾਈਮ ਦੇ ਨਾਲ ਹੋਰ ਇੰਪਰੂਵਮੈਂਟ ਹੁੰਦੀ ਰਹਿੰਦੀ ਹੈ। ਤੇ ਉਹਨਾਂ ਵਿੱਚ ਇੱਕ ਟੈਕਨੀਕ ਹੈਗੀ ਹੈ ਜਿਹਨੂੰ Flow Diverter ਸਟੈਂਟ ਆਪਾਂ ਕਹਿੰਦੇ ਹੈਗੇ ਆ। ਉਹ ਰੀਸੈਂਟਲੀ ਆਪਾਂ ਕੀਤਾ ਹੈਗਾ ਇੱਕ ਪੇਸ਼ੈਂਟ ਦੇ ਵਿੱਚ ਯੂਜ਼। ਇਹ ਅਰਾਊਂਡ 70 ਸਾਲ ਦੀ ਮਹਿਲਾ ਸੀਗੀ, ਜਿਹਦੇ ਵਿੱਚ ਇੱਕ ਕਾਫੀ ਵੱਡਾ ਬ੍ਰੇਨ ਐਨਿਊਰਿਜ਼ਮ ਬਣ ਗਿਆ ਸੀਗਾ ਤੇ ਜਦੋਂ ਉਹਦੇ ਹੈਡੇਕ ਹੋਇਆ, ਲੀਕੇਜ ਹੋਇਆ, ਉਹਨੇ ਸਾਨੂੰ ਅਪਰੋਚ ਕੀਤਾ ਤੇ ਇਸ ਪੇਸ਼ੈਂਟ ਨੂੰ ਆਪਾਂ ਜਿਹੜਾ ਹੈਗਾ ਐਂਡੋਵੈਸਕੂਲਰ ਟੈਕਨੀਕ ਦੇ ਨਾਲ ਤੇ ਫਲੋ ਡਾਇਵਰਟਰ ਪਾ ਕੇ ਟਰੀਟ ਕੀਤਾ। ਤੇ ਖਾਸ ਗੱਲ ਇਹ ਸੀਗੀ ਕਿ ਜਿਵੇਂ ਜਿਵੇਂ ਤੁਹਾਡੀ ਐਕਸਪਰਟੀਜ਼ ਵੱਧ ਜਾਂਦੀ, ਹੁਣ ਇਹ ਬਹੁਤ ਸਾਰੇ ਆਪਰੇਸ਼ਨ ਅਸੀਂ ਸਿਰਫ ਸੈਡੇਸ਼ਨ ਤੇ ਲੋਕਲ ਐਨਸਥੀਸੀਆ ਦੇ ਨਾਲ ਹੀ ਕੰਪਲੀਟ ਕਰ ਪਾ ਰਹੇ ਹਾਂ, ਜਿਹਦੇ ਨਾਲ ਪੇਸ਼ੈਂਟ ਦੀ ਰਿਕਵਰੀ ਫਾਸਟ ਹੁੰਦੀ ਹੈਗੀ ਹੈ ਤੇ 2-3 ਦਿਨਾਂ ਦੇ ਵਿੱਚ ਹੀ ਮਰੀਜ਼ ਨੂੰ ਡਿਸਚਾਰਜ ਕੀਤਾ ਜਾ ਸਕਦਾ ਹੈ।
ਅੱਛਾ, ਕਾਸਟ ਬਾਰੇ ਗੱਲ ਕਰੀਏ ਜੀ, ਕਾਸਟ ਕੀ ਰਹਿੰਦੀ ਹੈ?
ਦੇਖਿਓ, ਹਲੇ ਇਹ ਟ੍ਰੀਟਮੈਂਟ ਕਾਸਟਲੀ ਹੈਗਾ। ਡਿਪੈਂਡਿੰਗ ਅਪਨ ਆਪਾਂ ਕਿੰਨੀਆਂ ਕੋਇਲਸ ਯੂਜ਼ ਕਰ ਰਹੇ ਹਾਂ, ਇਹਦਾ ਖਰਚਾ 3-4 ਲੱਖ ਤੋਂ ਲੈ ਕੇ 10 ਲੱਖ ਤੱਕ ਵੀ ਆ ਜਾਂਦਾ ਹੈਗਾ। ਪਰੰਤੂ ਵਿਦ ਟਾਈਮ ਜਿਵੇਂ ਜਿਵੇਂ ਆਪਣਾ ਇਹ ਸਟੈਂਟਸ ਆਪਣੇ ਇੱਥੇ ਬਣਨ ਲੱਗਣਗੇ ਮੇਕ ਇਨ ਇੰਡੀਆ ਦੇ ਤਹਿਤ, ਉਵੇਂ ਉਵੇਂ ਮੈਨੂੰ ਉਮੀਦ ਹੈਗੀ ਕਿ ਇਹਦੀ ਕਾਸਟ ਜਿਹੜੀ ਹੈਗੀ ਫਰਦਰ ਡਿਕਰੀਜ਼ ਵੀ ਹੋਏਗੀ।
ਅੱਛਾ, ਕਿੰਨੇ ਸਾਲ ਲੱਗੇ ਜੀ ਇਹ ਸਾਰੀਆਂ ਜਿਹੜੀ ਟੈਕਨੀਕ ਨੂੰ ਸਮਝਣ ਵਾਸਤੇ ਡਾਕਟਰਾਂ ਦੇ ਲਈ ਤੇ ਇਹਨੂੰ ਪੂਰੇ ਤਰੀਕੇ ਦੇ ਨਾਲ ਇੰਪਲੀਮੈਂਟ ਕਰਨਾ?
ਜੀ ਦੇਖੋ, ਅਸੀਂ ਅਰਾਊਂਡ 2015-16 ਤੋਂ ਕੋਇਲਿੰਗ ਦਾ ਤੇ ਐਂਡੋਵੈਸਕੂਲਰ ਟੈਕਨੀਕਸ ਦੇ ਨਾਲ ਬ੍ਰੇਨ ਐਨਿਊਰਿਜ਼ਮਸ ਨੂੰ ਟਰੀਟ ਕਰ ਰਹੇ ਹਾਂ, ਪਰ ਇਹਦੇ ਵਿੱਚ ਜ਼ਿਆਦਾ ਐਡਵਾਂਸਮੈਂਟ ਪਿਛਲੇ 5-7 ਸਾਲਾਂ 'ਚ ਆਈ ਹੈਗੀ ਹੈ, ਜਿਹਦੇ ਨਾਲ ਕਿ ਜਿਹੜੇ ਹੈਗੇ ਡਿਫਿਕਲਟ ਕੇਸਿਸ ਤੇ ਜਿਹੜੇ ਪਹਿਲਾਂ ਅਸੀਂ ਟਰੀਟ ਨਹੀਂ ਵੀ ਕਰ ਪਾਉਂਦੇ ਸੀ, ਉਹਨਾਂ ਨੂੰ ਵੀ ਅਸੀਂ ਟਰੀਟ ਕਰ ਪਾ ਰਹੇ ਹਾਂ ਤੇ ਰਿਜ਼ਲਟਸ ਕਾਫੀ ਬੈਟਰ ਹੋ ਗਏ ਨੇ।
ਬ੍ਰੇਨ ਐਨੂਰਿਜ਼ਮ ਦੀ ਜੇ ਤੁਸੀਂ ਗੱਲ ਕਰ ਰਹੇ ਹੋ, ਕਿੰਨਾ ਕੁ ਇਹ ਖਤਰਨਾਕ ਹੈਗਾ ਤੇ ਕਿੰਨਾ ਕਾਮਨ ਅੱਜ ਕੱਲ੍ਹ?
ਜੀ, ਅਰਾਊਂਡ 1 to 0.5 to 1% population ਦੇ ਵਿੱਚ ਪੇਸ਼ੈਂਟਸ ਜਿਹੜੇ ਹੈਗੇ ਆ, ਉਹ ਸਫਰ ਕਰਦੇ ਹੈਗੇ ਜਨਰਲ ਪੋਪੂਲੇਸ਼ਨ ਦੇ ਵਿੱਚ। ਇਹ ਕਾਫੀ ਖਤਰਨਾਕ ਬਿਮਾਰੀ ਹੈਗੀ ਹੈ। ਇਹਦੇ ਪਹਿਲਾਂ ਵਾਰਨਿੰਗ ਲੀਕਸ ਹੁੰਦੇ ਆ, ਜੇ ਪੇਸ਼ੈਂਟ ਉਹਦੇ ਤੇ ਧਿਆਨ ਨਹੀਂ ਦਿੰਦਾ ਹੈ ਤੇ ਫਿਊਚਰ 'ਚ ਚੱਲ ਕੇ ਇਹਨੂੰ ਵੱਡਾ ਲੀਕੇਜ ਵੀ ਹੋ ਸਕਦਾ ਹੈ ਤੇ ਜੋ ਕਿ ਜਾਨਲੇਵਾ ਵੀ ਹੋ ਸਕਦਾ ਹੈ।
ਕਾਰਨ ਇਹਦੇ ਕੀ ਕੀ ਰਹਿੰਦੇ ਆ ਕਿ ਕਿਉਂ ਇਹ ਬਿਮਾਰੀ ਇੰਨੀ ਵੱਧ ਰਹੀ ਹੈ?
ਜੀ ਦੇਖੀਏ ਜੀ, ਇਹਦੇ ਕੁਝ ਖਾਸ ਕਾਰਨ ਹੈਗੇ ਹੈ, ਜਿਵੇਂ ਕਿ ਕੁਝ ਜੈਨੇਟਿਕ ਡਿਜ਼ੀਜ਼ ਹੈ, Ehlers Danlos syndrome, autosomal polycystic kidney disease, ਜਿਨ੍ਹਾਂ ਦੇ ਵਿੱਚ ਇਹ ਫੈਮਲੀਜ਼ ਦੇ ਵਿੱਚ ਹੀ ਪਾਏ ਜਾਂਦੇ ਹੈ। ਤੇ ਇਹਦੇ ਕੁਝ ਕਾਰਨ ਜਿਹੜੇ ਹੈਗੇ ਆ ਆਪਣਾ ਜਿਹੜੇ ਹੈਗੇ ਆ, ਉਹ ਅਕਵਾਇਰਡ ਹੈਗੇ ਆ, ਜਿਵੇਂ ਕਿ ਹਾਈਪਰਟੈਂਸ਼ਨ, ਡਾਇਬੀਟੀਜ਼, ਸਮੋਕਿੰਗ, ਬੇਸਿਕਲੀ ਜਿਹੜੀਆਂ ਚੀਜ਼ਾਂ ਬਲੱਡ ਪ੍ਰੈਸ਼ਰ ਵਧਾਉਂਦੀਆਂ ਹੈ, ਉਹਨਾਂ ਪੇਸ਼ੈਂਟਸ ਦੇ ਵਿੱਚ ਇਹ ਪਾਇਆ ਜਾ ਸਕਦਾ ਹੈ।
ਤੇ ਕੀ ਤੁਸੀਂ ਕਹਿਣਾ ਚਾਹੋਗੇ, ਅੱਜ ਕੱਲ੍ਹ ਦਾ ਜੋ ਲਾਈਫ ਸਟਾਈਲ ਹੈਗਾ ਆਪਣੇ ਸਾਰਿਆਂ ਦਾ, ਸੋ ਉਹਦੇ ਵਿੱਚ ਕਿਹੜੀਆਂ ਚੀਜ਼ਾਂ ਧਿਆਨ ਰੱਖਣ ਦੀ ਲੋੜ ਹੈਗੀ?
ਆਪਾਂ ਨੂੰ ਇਹ ਧਿਆਨ ਰੱਖਣ ਦੀ ਲੋੜ ਹੈ ਕਿ ਸਭ ਤੋਂ ਇੰਪੋਰਟੈਂਟ ਤੇ ਹੈਗਾ ਆਪਣਾ ਬਲੱਡ ਪ੍ਰੈਸ਼ਰ ਤੇ ਆਪਣਾ ਸ਼ੂਗਰ ਜਿਹੜਾ ਹੈ ਉਹ ਕੰਟਰੋਲ 'ਚ ਰਹੇ, because ਇਹ ਦੋ ਮੇਨ ਫੈਕਟਰ ਨੇ ਐਨੂਰਿਜ਼ਮ ਡਿਵੈਲਪ ਹੋਣ ਦੇ ਬ੍ਰੇਨ ਦੇ ਵਿੱਚ। ਤੇ ਇਸ ਤੋਂ ਇਲਾਵਾ ਪ੍ਰੋਸੈਸਡ ਫੂਡ, ਫਾਸਟ ਫੂਡ, ਇਹਨਾਂ ਚੀਜ਼ਾਂ ਦਾ ਜਿਹੜਾ ਹੈ ਘੱਟ ਸੇਵਨ ਕੀਤਾ ਜਾਵੇ, ਰੈਗੂਲਰ ਐਕਸਰਸਾਈਜ਼ ਕੀਤੀ ਜਾਵੇ, ਬਲੱਡ ਪ੍ਰੈਸ਼ਰ ਰੈਗੂਲਰ ਮੋਨੀਟਰਿੰਗ ਹੋਵੇ ਤੇ ਇਹਨੂੰ ਜੇ ਜ਼ਿਆਦਾ ਹੈ ਤਾਂ ਐਪਰੋਪ੍ਰੀਏਟ ਮੈਡੀਸਿਨਸ ਨਾਲ ਕੰਟਰੋਲ ਕੀਤਾ ਜਾਵੇ।
ਜਿਵੇਂ ਤੁਸੀਂ ਦੱਸਿਆ ਕਿ ਇੰਨੇ ਪਰਸੈਂਟ ਜਿਹੜੀ ਟੋਟਲ ਪੋਪੂਲੇਸ਼ਨ ਹੈਗੀ ਹੈ, ਉਹ ਅਫੈਕਟਡ ਹੈਗੀ ਇਹਦੇ ਨਾਲ, ਕੋਈ ਸਟੇਟ ਵਾਈਜ਼ ਕੋਈ ਹੈ ਇਸ ਤਰ੍ਹਾਂ ਦਾ ਕਿ ਪੰਜਾਬ 'ਚ ਵੱਧ ਹੋਣ ਜਾਂ ਹੋਰ ਕਿਸੇ ਪਾਰਟਿਕੂਲਰ?
ਇਹ ਜਨਰਲ ਇੰਡੀਆ ਦਾ ਪੋਪੂਲੇਸ਼ਨ ਦਾ ਡਾਟਾ ਹੈਗਾ, ਸਪੈਸੀਫਿਕ ਐਦਾਂ ਨਹੀਂ ਹੈਗਾ ਕਿ ਕੁਝ ਸਟੇਟਸ 'ਚ ਜ਼ਿਆਦਾ ਹੈ, ਕੁਝ ਘੱਟ ਪਾਇਆ ਜਾਂਦਾ। ਇਹ ਆਲ ਓਵਰ ਇੰਡੀਆ ਹੀ ਪਾਇਆ ਜਾਂਦਾ ਹੈ। ਤੇ ਜਿਵੇਂ ਜਿਵੇਂ ਆਪਣੀ diagnostic techniques, CT scan, MRI better ਹੁੰਦੇ ਜਾ ਰਹੇ ਹੈ, ਇਹ ਰਪਚਰ ਤੋਂ ਪਹਿਲਾਂ ਵੀ ਇਹਨਾਂ ਨੂੰ ਆਇਡੈਂਟੀਫਾਈ ਕੀਤਾ ਜਾ ਰਿਹਾ ਹੈ ਤੇ ਜਿਨ੍ਹਾਂ ਨੂੰ ਲੋੜ ਹੈ ਉਹਨਾਂ ਨੂੰ ਟਰੀਟ ਵੀ ਕੀਤਾ ਜਾ ਰਿਹਾ ਹੈ।
ਜਿਵੇਂ ਤੁਸੀਂ ਦੱਸਿਆ ਕਿ ਹੁਣ ਬਿਨਾਂ ਖੋਲ੍ਹੇ, ਬਿਨਾਂ ਡਰਿਲ ਕੀਤੇ ਸਾਰਾ ਕੁਝ ਕਰ ਦਿੰਦੇ ਹੋ, ਉਹਦੇ 'ਚ ਰਿਸਕ ਰਹਿੰਦਾ ਕੋਈ? ਕਿਉਂਕਿ ਖੋਲ੍ਹ ਕੇ ਇੱਕ ਤਸੱਲੀ ਵੀ ਹੁੰਦੀ ਹੈ ਪੇਸ਼ੈਂਟ ਦੀ ਕਿ ਖੋਲ੍ਹਿਆ ਸੀ ਤਾਂ ਚਲੋ ਪਤਾ ਲੱਗਿਆ, ਨਹੀਂ ਤਾਂ ਰਿਸਕ ਹੁੰਦਾ ਕਿ ਪ੍ਰੋਪਰ ਹੋਊਗਾ ਜਾਂ ਨਹੀਂ ਇਲਾਜ।
ਨਹੀਂ ਸਰ, ਐਦਾਂ ਹੁੰਦਾ ਹੈਗਾ ਕਿ ਇਹਦੇ ਵਿੱਚ ਅਸੀਂ ਬਿਨਾਂ ਖੋਲੇ ਕਰਦੇ ਹਾਂ, ਪਰ ਇਹ ਐਂਜੀਓਗ੍ਰਾਫਿਕ ਕੰਟਰੋਲ ਦੇ ਥਰੂ ਹੁੰਦਾ ਹੈ, ਮਤਲਬ ਕਿ ਨਾਲ ਦੀ ਨਾਲ ਐਂਜੀਓਗ੍ਰਾਫੀ ਕਰਕੇ ਦੇਖਿਆ ਜਾਂਦਾ ਇਹ ਪੂਰਾ ਭਰਿਆ ਗਿਆ ਕਿ ਨਹੀਂ ਭਰਿਆ ਗਿਆ। ਜੇ ਕਿਸੇ ਕਾਰਨ ਨਾਲ ਪੂਰਾ ਨਹੀਂ ਭਰਿਆ ਗਿਆ ਤਾਂ ਉਹਨੂੰ ਸੈਕੰਡ ਸਟੇਜ ਜਾਂ ਡਿਫਰੈਂਟ ਟੈਕਨੀਕ ਦੇ ਨਾਲ ਉਹਨੂੰ ਕੰਪਲੀਟ ਕੀਤਾ ਜਾਂਦਾ ਹੈਗਾ। ਸੋ ਚਾਹੇ ਤੁਸੀਂ ਖੋਲ ਕੇ ਕਰ ਰਹੇ ਹੋ, ਚਾਹੇ ਇਹਦੇ ਥਰੂ ਕਰ ਰਹੇ ਹੋ, ਕੰਪਲੀਟ ਕੰਟਰੋਲ ਲਿੱਤਾ ਜਾਂਦਾ ਉਹਦੇ ਵਿੱਚ। ਖੋਲ ਕੇ ਤੁਸੀਂ ਮਾਈਕਰੋਸਕੋਪ ਦੇ ਥਰੂ ਕੰਟਰੋਲ ਲੈਂਦੇ ਹੋ ਵਿਜ਼ਨ ਦੇ ਨਾਲ, ਤੇ ਇਹਦੇ ਵਿੱਚ ਆਪਾਂ ਐਂਜੀਓਗ੍ਰਾਫੀ ਦੇ ਥਰੂ ਕੰਟਰੋਲ ਲੈਂਦੇ ਹਾਂ ਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਸੋ ਗੱਲਬਾਤ ਅਸੀਂ ਕਰ ਰਹੇ ਸੀਗੇ ਕਿ ਕਿਸ ਤਰ੍ਹਾਂ ਦੇ ਨਾਲ ਤਰੱਕੀ ਹੋਈ ਹੈ ਇਸ ਖੇਤਰ ਦੇ ਵਿੱਚ ਤੇ ਹੁਣ ਦਿਮਾਗ ਨੂੰ ਬਿਨਾਂ ਖੋਲ੍ਹੇ ਕਿਸ ਤਰ੍ਹਾਂ ਦੇ ਨਾਲ ਇਲਾਜ ਕੀਤਾ ਜਾ ਸਕਦਾ ਹੈ।
ਰਿਕਵਰੀ ਵਾਲੇ ਪੱਖੋਂ ਵੀ ਕਿੰਨਾ ਕੁ ਜਿਹੜਾ ਫਾਸਟ ਹੋ ਚੁੱਕਿਆ ਹੈ ਪ੍ਰੋਸੈਸ ਹੈ, ਕਾਸਟ ਦੀ ਗੱਲ ਹੋਵੇ ਜਾਂ ਹੋਰ ਜਿਹੜੇ ਰਿਸਕ ਦੀ ਗੱਲ ਹੋਵੇ, ਸਾਰੀਆਂ ਚੀਜ਼ਾਂ ਬਾਰੇ ਡਾਕਟਰ ਸਾਹਿਬ ਨੇ ਜਿਹੜੀ ਜਾਣਕਾਰੀ ਦਿੱਤੀ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.